ਵੱਖ ਟੀਮਾਂ ਡੀਐਮਸੀ ਤੋਂ, ਫੋਰਟਿਸ ਤੋਂ ਆਉਂਦੀਆਂ।
ਦਸ ਹਜ਼ਾਰ ਦੀ ਤੇ ਮਹੀਨੇ ਦੀ ਮੈਂ ਦਵਾਈ ਲਿਆਉਂਦੀ, ਪੀਪੇ ਚੁੱਕ ਚੁੱਕ ਕੇ, ਤੇ ਮੈਂ ਪੀਪੇ ਨਾਲ ਮੈਨੂੰ ਇੰਜ ਕਰਕੇ ਚਲਾ ਦਿੰਦਾ ਸੀ ਤੇ ਮੈਂ ਪੀਪੇ ਭਰ ਭਰ ਕੇ ਤੇ ਗੁਜ਼ਰ ਗੁਜ਼ਾਰਾ ਕਰਕੇ ਤੇ ਦੋ ਵਾਰੀ ਮੈਂ ਮਹੀਨੇ 'ਚ ਦਵਾਈ ਲਿਆਉਂਦੀ ਹਾਂ। ਮੇਰਾ ਤੇ ਕੱਖ ਨਹੀਂ ਰਿਹਾ। ਇੱਕੋ ਮੇਰਾ ਪੋਤਰਾ, ਇੱਕੋ ਮੇਰਾ ਪੋਤਿਆ, ਮੇਰਾ ਕੁਛ ਨਹੀਂ ਜੇ ਰਿਹਾ। ਮੇਰੀ ਇਹੋ ਹੀ ਆ ਕਿ ਸਰਕਾਰ ਮੇਰੀ ਸਹੂਲਤ ਕਰ ਦੇ ਤੇ ਮੈਂ ਆਪਣੇ ਪੈਰਾਂ ਤੇ ਫੇਰ ਖਲੋ ਜਾ। ਹੋਰ ਤੇ
ਇਹ ਦੇਖੋ, ਮਾਤਾ ਜੀ ਭਾਵੁਕ ਹੋ ਗਏ ਨੇ। ਇਹਨਾਂ ਦਾ ਜਿਹੜਾ ਮਕਾਨ ਸਾਰਾ ਜਿਹੜਾ ਉਹ ਢਹਿ ਢੇਰੀ ਹੋ ਗਿਆ, ਕੰਮ ਵੀ ਜਿਹੜਾ ਉਹ ਬੰਦ ਹੋ ਗਿਆ ਵਾ ਤੇ ਦਵਾਈ ਵੀ ਇਹਨਾਂ ਦੀ, ਦਵਾਈ ਵੀ ਚੱਲਦੀ ਪਈ ਤੁਹਾਡੀ?
ਦਵਾਈ ਦਸ ਹਜ਼ਾਰ ਰੁਪਏ ਦੀ ਮਹੀਨੇ ਦੀ ਆਉਂਦੀ।
ਚਲੋ, ਦਵਾਈਆਂ ਤੇ ਜਿਹੜੇ ਉਹ ਡਾਕਟਰ ਸਾਹਿਬ ਡੀਐਮਸੀ ਤੇ ਜਿਹੜੇ ਇੱਧਰੋਂ ਹੋਰ ਵੀ ਕਾਫੀ ਮੈਡੀਕਲ ਕੈਂਪ ਲੱਗ ਰਹੇ ਆ, ਦਵਾਈਆਂ ਤੇ ਤੁਹਾਡਾ ਜਿਹੜਾ ਉਹ ਅਰੇਂਜ ਜਿਹੜਾ ਹੋ ਜਾਏਗਾ।
ਹਾਂਜੀ ਵੀਰ ਜੀ, ਇਹੋ ਹੀ ਆ ਕਿ ਮੈਨੂੰ ਜਰਾ ਕਿ ਮੇਰੀ ਮਦਦ ਕ- ਸਰਕਾਰ ਕਰੇ, ਮੇਰਾ ਘਰ ਫੇਰ ਬਣ ਜੇ, ਨਹੀਂ ਤੇ ਅਸੀਂ ਤਾਂ ਉੱਜੜੇ ਹੀ ਉੱਜੜੇ ਆ। ਪਹਿਲਾਂ ਲੜਾਈ ਦਾ ਮਾਹੌਲ ਆ ਗਿਆ, ਲੜਾਈ ਦੇ ਮਾਹੌਲ 'ਚ ਬਚੇ ਤੇ ਮੁੜ ਕੇ ਹੜ੍ਹ ਦਾ ਆ ਗਿਆ। ਹੜ੍ਹ ਦਾ ਪੰਜ ਪੇਟੀਆਂ ਮੇਰੀਆਂ ਰੁੜ ਗਈਆਂ, ਕੋਈ ਕੱਪੜਾ ਪਾਉਣ ਨੂੰ ਨਹੀਂ ਰਿਹਾ, ਕੁਛ ਨਹੀਂ ਰਿਹਾ।
ਚਲੋ, ਹੁਣ ਭੈਣ ਜੀ ਹੁਣੀ ਲੁਧਿਆਣੇ ਤੋਂ ਆਏ ਨੇ, ਸਪੈਸ਼ਲ ਤੁਹਾਡੇ ਵਾਸਤੇ ਆਏ ਨੇ ਇਸ ਪਿੰਡ ਦੇ ਵਿੱਚ, ਕਿਉਂਕਿ ਕਾਫੀ ਪਿੰਡ ਜਿਹੜਾ ਇਹ ਪ੍ਰਭਾਵਿਤ ਹੋਇਆ। ਕੱਪੜੇ ਤੁਹਾਡੇ ਵਾਸਤੇ ਜਿਹੜੇ ਉਹ ਲੈ ਕੇ।